ਇੱਧਰ ਪੰਜਾਬ ਦੇ ਵਿੱਚ ਡੇਰਾ ਬਿਆਸ ਮੁਖੀ ਹੋਰਾਂ ਨੇ ਅੱਜ ਆਪਣਾ ਆਪਣੀ ਗੱਦੀ ਅਗਾਂਹ ਸੌਂਪ ਦਿੱਤੀ ਆ। ਵੱਡੀ ਚਰਚਾ ਮੀਡੀਆ 'ਚ ਬਣੀ ਰਹੀ ਇਸ ਗੱਲ ਦੀ ਕਿ ਡੇਰਾ ਬਿਆਸ ਮੁਖੀ ਨੇ ਆਪਣਾ ਉੱਤਰਾਧਿਕਾਰੀ ਐਲਾਨਿਆ, ਬਕਾਇਦਾ ਤੌਰ ਤੇ ਉਹਨਾਂ ਨੂੰ ਚਾਰਜ ਵੀ ਸੌਂਪ ਦਿੱਤਾ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰੀ ਪਿਛਲੇ ਕੁਝ ਸਾਲਾਂ ਤੋਂ ਕੈਂਸਰ ਤੋਂ ਪੀੜਤ ਨੇ, ਪਰ ਉਹ ਜਿਸ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ, ਸੰਗਤ 'ਚ, ਸਮਾਗਮਾਂ 'ਚ, ਹੈ ਨਾ, ਸਿਆਸਤਦਾਨਾਂ ਦੀ ਆਮਦ ਦੌਰਾਨ ਜਿੱਦਾਂ ਉਹਨਾਂ ਦੀ ਮੁਲਾਕਾਤ ਰਹੀ, ਉਹ ਉਹ ਉਸ ਤਰ੍ਹਾਂ ਵਿਚਰਦੇ ਰਹੇ ਇਸ ਬਿਮਾਰੀ ਦੇ ਬਾਵਜੂਦ ਵੀ। ਪਰ ਕਹਿੰਦੇ ਕਿ ਲੰਬਾ ਇਲਾਜ ਚੱਲਿਆ ਤੇ ਗੁਰਿੰਦਰ ਸਿੰਘ ਢਿੱਲੋਂ ਨੂੰ ਹੁਣ ਦਿਲ ਨਾਲ ਸੰਬੰਧਿਤ ਵੀ ਬਿਮਾਰੀ ਹੈ। ਸੋ ਇਸ ਲਈ ਇਹਨਾਂ ਬਿਮਾਰੀਆਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹ ਡੇਰਾ ਬਿਆਸ ਦੇ ਪ੍ਰਬੰਧਾਂ ਦਾ ਕੰਮ, ਹੈ ਨਾ, ਸੇਵਾ ਸੰਭਾਲ ਦਾ ਕੰਮ ਜਾਂ ਧਰਮ ਪ੍ਰਚਾਰ ਦਾ ਕੰਮ, ਉਹ ਹੁਣ ਉਹਨਾਂ ਨੇ ਬਕਾਇਦਾ ਤੌਰ ਤੇ ਅਗਾਂਹ ਆਪਣੇ ਉੱਤਰਾਧਿਕਾਰੀ ਨੂੰ ਸੌਂਪ ਦਿੱਤਾ। ਇਹਦੀ ਇਹਦੇ ਨਾਲ ਸੰਬੰਧਿਤ ਚਿੱਠੀ ਆਪਣੇ ਸਾਰੇ ਸੇਵਾਦਾਰਾਂ ਨੂੰ, ਇੰਚਾਰਜਾਂ ਨੂੰ ਭੇਜ ਦਿੱਤੀ ਹੈ ਕਿ ਅੱਜ ਤੋਂ ਹੁਣ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਦੇ ਉੱਤੇ ਸੁਖਦੇਵ ਸਿੰਘ ਗਿੱਲ ਹੋਰੀ ਡੇਰਾ ਮੁਖੀ ਹੋਣਗੇ। ਸੋ ਡੇਰਾ ਬਿਆਸ ਦੇ ਮੁਖੀ ਦਾ ਰੁਤਬਾ ਹੁਣ ਸੁਖਦੇਵ ਸਿੰਘ ਗਿੱਲ ਹੋਰਾਂ ਨੂੰ, ਸੁਖਦੇਵ ਸਿੰਘ ਗਿੱਲ ਹੋਰਾਂ ਦੇ ਪੁੱਤਰ ਜਸਦੀਪ ਸਿੰਘ ਗਿੱਲ ਹੋਰਾਂ ਨੂੰ। ਜੀ ਹਾਂ। ਸੋ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਡੇਰਾ ਬਿਆਸ ਮੁਖੀ ਦਾ ਅਹੁਦਾ ਸੁਖਦੇਵ ਸਿੰਘ ਗਿੱਲ ਹੋਰਾਂ ਦੇ ਪੁੱਤਰ ਜਸਦੀਪ ਸਿੰਘ ਗਿੱਲ ਹੋਰਾਂ ਨੂੰ ਸੰਭਾਲ ਦਿੱਤਾ। ਉਹ ਸਾਰੀ ਸੁਸਾਇਟੀ ਨੂੰ ਵੀ ਉਹੀ ਦੇਖਣਗੇ ਜਿਹੜੀ ਸਤਸੰਗ ਬਿਆਸ ਸੁਸਾਇਟੀ ਹੈ, ਰਜਿਸਟਰਡ ਹੈ ਜਿਹੜੀ ਉਹ, ਹੈ ਨਾ। ਤੇ ਇਹ ਦੋ ਦਸੰਬਰ ਦੋ ਸਤੰਬਰ ਵੀਹ ਸੌ ਚੌਵੀ, ਮਤਲਬ ਅੱਜ ਦੀ ਤਰੀਕ ਦੋ ਸਤੰਬਰ ਵੀਹ ਸੌ ਚੌਵੀ ਤੋਂ ਇਹ ਪ੍ਰਭਾਵ ਹੋ ਗਿਆ ਕਿ ਹਾਂ, ਅੱਜ ਤੋਂ ਇਹ ਲਾਗੂ ਹੈ ਨਿਯਮ। ਸੋ ਜਸਦੀਪ ਸਿੰਘ ਗਿੱਲ ਕੈਮੀਕਲ ਇੰਜੀਨੀਅਰ ਨੇ, ਉਹਨਾਂ ਨੇ ਪੀ ਐਚ ਡੀ ਵੀ ਕੀਤੀ ਹੋਈ ਹੈ ਤੇ ਉਹ ਡੇਰਾ ਬਿਆਸ ਨਾਲ ਜੁੜੇ ਹੋਏ ਨੇ। ਸੋ ਇਹ ਸਾਰੀ ਪ੍ਰਕਿਰਿਆ 'ਚ ਨੱਬੇ ਦੇਸ਼ਾਂ ਦੇ ਵਿੱਚ ਡੇਰੇ ਦਾ ਪਸਾਰਾ ਹੈ। ਸੋ ਡੇਰੇ ਬਿਆਸ, ਰਾਧਾ ਸੁਆਮੀ ਸਤਸੰਗ ਬਿਆਸ ਦਾ ਜੋ ਪ੍ਰਚਾਰ ਪ੍ਰਸਾਰ ਹੈ, ਉਹ ਨੱਬੇ ਦੇਸ਼ਾਂ 'ਚ ਫੈਲਿਆ ਹੋਇਆ ਹਾਂ। ਉਹ U S A, Spain, New Zealand, Australia, Japan, Africa ਸਮੇਤ ਕਿੰਨੇ ਹੀ ਮੁਲਕ ਨੇ। ਡੇਰੇ ਕੋਲ ਚਾਰ ਹਜ਼ਾਰ ਏਕੜ ਤੋਂ ਜ਼ਿਆਦਾ ਤਾਂ ਜ਼ਮੀਨ ਇੱਥੇ ਹੀ ਹੈ, ਹੈ ਨਾ। ਸੋ ਉੱਥੇ ਉੱਥੇ ਹੀ ਮਤਲਬ ਡੇਰਾ ਡੇਰੇ ਦੇ ਨਾਲ ਕੋਲੇ ਹੈ ਜਿਹੜੀ। ਸੋ ਇਸ ਪ੍ਰਕਿਰਿਆ ਦੇ ਵਿੱਚੋਂ ਹੁਣ ਜਸਦੀਪ ਸਿੰਘ ਗਿੱਲ ਡੇਰਾ ਬਿਆਸ ਦੀ ਸੇਵਾ ਸੰਭਾਲ ਰਹੇ ਨੇ, ਉਹਨਾਂ ਨੂੰ ਅਹੁਦਾ ਸੰਭਾਲ ਦਿੱਤਾ ਹੈ। ਸੋ ਇਹ ਇੱਕ ਅੱਜ ਦੀ ਪਹਿਲੀ ਪਹਿਲੂ ਦੇ ਆਧਾਰ ਤੇ ਜਾਂ ਪੰਜਾਬ ਦੇ ਖਬਰਾਂ ਦੇ ਆਧਾਰ ਤੇ ਇੱਕ ਅਹਿਮ ਖਬਰ ਹੈ ਜਿਹੜੀ ਗੌਰ ਮੰਗਦੀ।